ਜੰਗਬੰਦੀ ਦਾ ਐਲਾਨ ਹੋਇਆ ਹੈ ਤੇ ਪਾਕਿਸਤਾਨ ਇਸ ਨੂੰ ਭਾਰਤ ਦੀ ਕਮਜ਼ੋਰੀ ਨਾ ਸਮਝੇ। ਭਾਰਤ ਨੇ ਪੂਰੇ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦਿੱਤੇ ਹਨ ਅਤੇ ਜਿਹੜਾ ਸੱਪ ਹੈ, ਇਸ ਦਾ ਜਿਹੜੇ ਦੰਦ ਕੱਢ ਕੇ ਨਹੀਂ ਸਰਨਾ, ਜਿਹੜਾ ਇਸ ਦੀ ਜ਼ਹਿਰ ਹੈ ਉਹ ਹਮੇਸ਼ਾ ਖਤਰਨਾਕ ਹੀ ਹੁੰਦੀ ਹੈ। ਅਸੀਂ ਇਸ ਨੂੰ ਕੁਚਲ ਕੇ ਰਹਾਂਗੇ, ਕਿਉਂਕਿ ਜਿਹੜਾ ਪਾਕਿਸਤਾਨ ਹੈ ਉਹ ਹਮੇਸ਼ਾ ਸਾਡੇ ਖਿਲਾਫ ਸਾਜ਼ਿਸ਼ਾਂ ਰਚਦਾ ਰਿਹਾ ਹੈ। ਕੀ ਕਹਿਣਾ ਸੁਨੀਲ ਜਾਖੜ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਬਰਨ ਇੰਜਰੀਜ਼, ਜਲਨ ਦੇ ਕਰਕੇ ਇੱਕ ਪੇਸ਼ੈਂਟ ਦੇ ਤਕਰੀਬਨ ਸਾਰਾ ਹੀ ਬਾਡੀ ਦੇ ਅੰਦਰ ਝੁਲਸ ਗਿਆ ਸਰੀਰ ਤੇ 70% ਬਰਨ ਇੰਜਰੀਜ਼ ਦੂਜੇ ਪੇਸ਼ੈਂਟਸ ਦੇ ਵੀ ਹੈਗੀਆਂ। ਤੇ ਵਾਹਿਗੁਰੂ ਤੋਂ ਆਹੀ ਅਰਦਾਸ ਕਰਦੇ ਹਾਂ, ਦੋਨੋਂ ਸਹੀ ਸਲਾਮਤ ਉਹਨਾਂ ਨੂੰ ਜਾਨ ਬਖਸ਼ਿਸ਼ ਹੋਵੇ ਤੇ ਉਹਨਾਂ ਦੀ ਸਿਹਤ ਕਾਮਯਾਬ ਹੋਵੇ। ਸਰਕਾਰ ਤੇ ਡਾਕਟਰ ਸਾਹਿਬਾਨ ਸਾਰੇ ਹਰ ਕਿਸਮ ਦਾ ਉਪਰਾਲਾ ਕਰ ਰਹੇ। ਪਾਰਟੀ ਕੰਨਿਓ ਵੀ ਉਹਨਾਂ ਦੇ ਜਿਹੜੇ ਪਰਿਵਾਰ ਦੇ ਸਦੱਸਿਆ ਨਾਲ ਆਏ ਹੈ, ਉਹਨਾਂ ਸਾਰਿਆਂ ਨੂੰ ਹਰ ਕਿਸਮ ਦਾ ਸਹਿਯੋਗ ਪਾਰਟੀ, ਸਰਕਾਰ ਤੇ ਸਾਰਾ ਪੰਜਾਬ ਤੇ ਅੱਜ ਮੈਂ ਸਮਝਦਾ ਸਾਰਾ ਦੇਸ਼ ਇਕਜੁੱਟ ਹੈ, ਕਿਉਂਕਿ ਇਹ ਲੜਾਈ ਇਕੱਲੇ ਪੰਜਾਬ ਦੀ ਨਹੀਂ, ਆ ਸਾਰੇ ਹਿੰਦੁਸਤਾਨ ਦੀ ਲੜਾਈ ਹੈ। ਵੈਸੇ ਤਾਂ ਹਿੰਦੁਸਤਾਨ ਲੜਾਈ ਸਾਰੀ ਦੁਨੀਆ ਦੀ ਲੜਾਈ ਲੜ ਰਿਹਾ ਹੈ, ਉਹ ਲੜਾਈ ਹੈ ਆਤੰਕਵਾਦ ਦੇ ਖਿਲਾਫ। ਉਸ ਆਤੰਕਵਾਦ ਦੇ ਖਿਲਾਫ ਜਿਹਦਾ ਘਿਨੌਣਾ ਚਿਹਰਾ ਜਿਹੜਾ ਹੈ ਪੁਲਵਾਮਾ ਦੇ ਅੰਦਰ ਦੇਖਣ ਨੂੰ ਮਿਲਿਆ, ਪਹਿਲਗਾਮ ਦੇ ਅੰਦਰ ਦੇਖਣ ਨੂੰ ਮਿਲਿਆ। ਪਰ ਪੰਜਾਬ ਇਸ ਦਾ ਭੁਗਤਭੋਗੀ ਬਹੁਤ ਅਰਸੇ ਤੋਂ ਰਿਹਾ ਹੈ। ਪੰਜਾਬ ਨੇ ਆਪਣੇ ਪਿੰਡੇ ਤੇ ਹੰਢਾਇਆ ਹੈ ਸਾਰੇ ਮਸਲੇ ਨੂੰ। ਹਜ਼ਾਰਾਂ ਜਾਨਾਂ ਇਸ ਆਤੰਕਵਾਦ ਦੇ ਅਸੀਂ ਸ਼ਿਕਾਰ ਹੋਏ ਹਾਂ ਤੇ ਪੰਜਾਬ ਦੀ ਆ ਸਾਡੀ ਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਸ਼ ਦਿੱਤੀ ਹੈ ਵੀ ਆ ਜ਼ਿੰਮੇਵਾਰੀ ਦੇਸ਼ ਦੀ ਸੁਰੱਖਿਆ ਦੀ ਜਦੋਂ ਵੀ ਕਿਤੇ ਲੋੜ ਪੈਂਦੀ ਹੈ, ਪੰਜਾਬ ਹਮੇਸ਼ਾ ਸਰਹੱਦੀ ਸੂਬਾ ਹੋਣ ਕਾਰਨ ਸਦੀਆਂ ਤੋਂ, ਮੁਗਲਾਂ ਤੋਂ ਲੈ ਕੇ ਅੱਜ ਤਾਈਂ ਪੰਜਾਬ ਨੇ ਦੇਸ਼ ਦੀ ਸੁਰੱਖਿਆ ਵਾਸਤੇ ਆਪਣੀ ਜਾਨ ਮਾਲ ਦੀ ਪਰਵਾਹ ਨਾ ਕਰਕੇ ਦੇਸ਼ ਦੀ ਸੁਰੱਖਿਆ ਵਾਸਤੇ ਅੱਗੇ ਅਡਿੱਗ ਹੋ ਕੇ ਇੱਕ ਦੀਵਾਰ ਵਾਂਗੂ ਇੱਥੇ, ਇੱਕ ਐਵਰੈਸਟ ਪਹਾੜ ਵਾਂਗੂ ਇੱਥੇ ਦੇਸ਼ ਦੀ ਸੁਰੱਖਿਆ ਦੇ ਵਿੱਚ ਇੱਥੇ ਦੁਸ਼ਮਣਾਂ ਨੂੰ ਰੋਕਣ ਦਾ ਕੰਮ ਕੀਤਾ ਹੈ। ਉਹਦੇ ਨਾਲ ਹੀ ਮੈਂ ਸਮਝਦਾ ਵੀ ਅੱਜ ਸਾਰਿਆਂ ਨੂੰ ਇਸ ਗੱਲ ਦੀ, ਖਾਸ ਤੌਰ ਤੇ ਪੰਜਾਬ ਦੇ ਅੰਦਰ ਲੋਕਾਂ ਦੇ ਇਸ ਗੱਲ ਦਾ ਇੱਕ ਬਹੁਤ ਵੱਡਾ ਹੁੰਗਾਰਾ, ਜਿੱਥੇ ਫੌਜ ਦੇ ਨਾਲ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਾ ਕੇ ਪੰਜਾਬ ਦੇ ਲੋਕ ਖੜੇ ਹੈ, ਉੱਥੇ ਹੀ ਪੂਰੇ ਦੇਸ਼ ਵਾਂਗੂ ਸਾਰੇ ਪੰਜਾਬ ਦੇ ਲੋਕ ਅਮਨ ਸ਼ਾਂਤੀ ਦੀ ਹਮੇਸ਼ਾ ਸਾਡੇ ਦਿਲ 'ਚ ਕਾਮਨਾ ਰਹਿੰਦੀ ਹੈ। ਤੇ ਉਹੀ ਅਮਨ ਸ਼ਾਂਤੀ ਦੀ ਜੋ ਕੱਲ ਖਬਰ ਆਈ ਹੈ ਸੀਜ਼ ਫਾਇਰ ਦੀ, ਮੈਂ ਸਮਝਦਾ ਸਾਰੇ ਲੋਕਾਂ ਨੇ ਇਸ ਗੱਲ ਦਾ ਸਵਾਗਤ ਕੀਤਾ ਹੈ, ਕਿਉਂਕਿ ਜਿਹੜੇ ਆਤੰਕਵਾਦ ਦੇ ਖਿਲਾਫ ਮੁਹਿੰਮ ਚੱਕਿਆ ਸੀਗਾ, ਬੀੜਾ ਚੱਕਿਆ ਸੀਗਾ, ਉਹਦਾ ਮੂੰਹ ਤੋੜ ਜਵਾਬ ਹਿੰਦੁਸਤਾਨ ਦੀ ਫੌਜਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨੇਤਰਤਵ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਇੱਕ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦਿੱਤਾ ਹੈ।
ਪਰ ਜਦੋਂ ਆਹ ਸੰਦੇਸ਼ ਚੱਲਿਆ ਗਿਆ, ਉਹਦੇ ਬਾਅਦ ਅੱਜ ਜਦੋਂ ਯੁੱਧ ਵਿਰਾਮ ਦੀ ਖਬਰ ਆਈ ਹੈ, ਸਾਰਿਆਂ ਨੇ ਇਹਦਾ ਸਵਾਗਤ ਵੀ ਕੀਤਾ ਹੈ ਤੇ ਪੰਜਾਬ ਦੇ ਅੰਦਰ ਖਾਸ ਤੌਰ ਤੇ ਇਸੇ ਨੂੰ ਲੈ ਕੇ ਕੱਲ ਸੀਜ਼ ਫਾਇਰ ਹੋਣ ਤੋਂ ਪਹਿਲਾਂ ਮਾਨਯੋਗ ਗਵਰਨਰ ਸਾਹਿਬ ਨੇ ਇੱਕ ਮੀਟਿੰਗ ਬੁਲਾਈ ਸੀਗੀ, all party meeting. Chief minister ਸਾਹਿਬ ਵੀ ਸ਼ਾਮਿਲ ਸੀਗੇ, ਬਾਕੀ ਸਾਰੀ ਪਾਰਟੀਆਂ, ਅਕਾਲੀ ਪਾਰਟੀ, ਕਾਂਗਰਸ, ਸੀਪੀਆਈ, ਸੀਪੀਆਈ ਐਮ, ਬਹੁਜਨ ਸਮਾਜ ਪਾਰਟੀ ਤੇ ਬੀਜੇਪੀ ਕੰਨਿਓ ਮੈਨੂੰ ਵੀ ਉਹਦੇ ਚ ਸ਼ਾਮਿਲ ਹੋਣ ਦਾ ਮੌਕਾ ਮਿਲਿਆ ਤੇ ਸਾਰਿਆਂ ਨੇ ਇਸ ਗੱਲ ਦੀ ਸ਼ਲਾਘਾ ਵੀ ਕੀਤੀ ਵੀ ਇਹ ਜਿਹੜਾ ਯੁੱਧ ਵਿਰਾਮ ਹੋਇਆ ਹੈ, ਹਿੰਦੁਸਤਾਨ ਦੀ ਸ਼ਰਤਾਂ ਦੇ ਉੱਤੇ ਹਿੰਦੁਸਤਾਨ ਨੇ ਆਪਣੀ ਮਜ਼ਬੂਤੀ ਦਿਖਾ ਕੇ ਉਹਨਾਂ ਨੂੰ ਆਪਣੇ ਗਲਤੀ ਦਾ ਅਹਿਸਾਸ ਪਾਕਿਸਤਾਨ ਨੂੰ ਹੋਇਆ ਵੀ ਹੈ ਤੇ ਮੈਂ ਸਮਝਦਾ ਅਗਰ ਨਹੀਂ ਹੋਇਆ ਤਾਂ ਉਹਦੇ ਵਾਸਤੇ ਵੀ ਹਿੰਦੁਸਤਾਨ ਨੇ ਆਪਣੀ ਮਜ਼ਬੂਤੀ ਬਿਲਕੁਲ ਦਿਖਾਈ ਵੀ ਹੈ ਤੇ ਉਹਦੀ ਖਮਤਾ ਵੀ ਦਿਖਾਈ ਹੈ ਵੀ ਅਸੀਂ ਆਪਣੇ ਟੈਰਰਿਜ਼ਮ ਨੂੰ ਕਿਸੇ ਹੱਦ ਤਾਈਂ ਬਿਲਕੁਲ ਉਹਨੂੰ ਟੋਲਰੇਟ ਨਹੀਂ ਕਰਾਂਗੇ ਤੇ ਉਹਦਾ ਬੜੀ ਭਾਰੀ ਕੀਮਤ ਉਹਨੂੰ ਚੁਕਾਣੀ ਪਊਗੀ। ਇੱਕ ਉੱਥੇ ਬੀਜੇਪੀ ਕੰਨਿਓ ਮੈਂ ਸੁਝਾਅ ਰੱਖਿਆ ਸੀਗਾ, ਕਿਉਂਕਿ ਜਿੱਥੇ ਲੜਾਈ ਦੇ ਅੰਦਰ